ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਇਹ ਰਹਿਣਗੇ ਜੀ ਪਸ਼ਮੀਨੇ ਕੋਟਰਾਈਜ਼ ਦੇ ਸੂਟ, ਬਿਲਕੁਲ ਸੌਫਟ, ਜੋ ਆਪਾਂ ਪਹਿਲਾਂ ਵੀ ਲੈ ਕੇ ਆਏ ਸੀਗੇ ਟਿਸਟਾ ਬ੍ਰਾਂਡ ਦੇ। ਲਕਸ਼ਮੀ ਫੈਬਰਿਕ ਹੈ, ਟਿਸਟਾ ਬ੍ਰਾਂਡ ਦੇ ਸੂਟ ਨੇ ਜੀ। ਸਟੱਫ ਨਾ ਅੱਖਾਂ ਬੰਦ ਕਰਕੇ ਲੈਣ ਵਾਲਾ ਸਟੱਫ ਹੈਗਾ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਸਟੱਫ ਨਾ ਅੱਖਾਂ ਬੰਦ ਕਰਕੇ ਲੈਣ ਵਾਲਾ ਹੈਗਾ, ਇੰਨਾ ਕੁ ਸੋਹਣਾ ਸਟੱਫ ਹੈਗਾ ਇਹ ਟਿਸਟਾ ਬ੍ਰਾਂਡ ਦਾ। ਇੰਨਾ ਕੁ ਜ਼ਿਆਦਾ ਵਧੀਆ ਸਟੱਫ ਹੈ ਇਹ ਕਿ ਮੈਂ ਸ਼ਿਓਰਟੀ ਲੈਂਦੀ ਹਾਂ ਕਿ ਤੁਸੀਂ ਇੱਕ ਵਾਰੀ ਮੰਗਵਾਓਗੇ ਤਾਂ ਤੁਸੀਂ ਰਿਪੀਟ ਕਰੋਗੇ ਇਸ ਸਟੱਫ ਨੂੰ। ਇੰਨਾ ਕੁ ਸੋਹਣਾ, ਇੰਨਾ ਕੁ ਵਧੀਆ ਟਿਸਟਾ ਬ੍ਰਾਂਡ ਦਾ ਫੈਬਰਿਕ ਹੈ ਜੀ ਇਹ। ਤੇ ਸਟੱਫ ਹੈ ਨਾ ਲਾਜਵਾਬ ਹੈਗਾ, ਨੋ ਵਰਡ, ਕੋਈ ਵਰਡ ਨਹੀਂ ਹੈਗਾ। ਇੰਨਾ ਕੁ ਸੌਫਟ, ਬਹੁਤ ਜ਼ਿਆਦਾ ਥਿਕ ਨਹੀਂ ਹੈਗਾ, ਥਿੰਨ ਹੈ ਬਿਲਕੁਲ, ਬਹੁਤ ਸੋਹਣਾ ਪਿਓਰ ਕੋਟਰਾਈਜ਼।
ਇਹਦੇ ਪਾ
ਓਕੇ ਓਕੇ ਓਕੇ, ਠੀਕ ਹੈ। ਤੇ ਇੰਨਾ ਕੁ ਜ਼ਿਆਦਾ ਪਿਓਰ ਵਾਲਾ ਫੈਬਰਿਕ ਹੈ ਜੀ ਇਹ, ਬਿਲਕੁਲ ਪਿਓਰ। ਤੇ ਜਿਵੇਂ ਆਪਾਂ ਪਸ਼ਮੀਨਾ, ਕੋਟਰਾਈਜ਼, ਉਹ ਚੀਜ਼ਾਂ ਤੋਂ ਤਾਂ ਇਹ ਇੰਨੇ ਕੁ ਜ਼ਿਆਦਾ ਪਿਓਰਟੀ ਵਾਲਾ ਹੈਗਾ, ਬਹੁਤ ਜ਼ਿਆਦਾ ਵਧੀਆ ਤੇ ਬਹੁਤ ਸੋਹਣਾ ਫੈਬਰਿਕ ਹੈਗਾ। ਬੋਲ ਦੂੰਗੀ ਮੈਂ, ਬੋਲ ਦੂੰ, ਬੋਲ ਦੂੰਗੀ ਪੁੱਤ, ਬੋਲ ਦੂੰ, ਫਿਰ ਵੀਡੀਓ ਤਾਂ ਬਣਾ ਲਾਂ ਪੁੱਤ, ਫਿਰ ਮੈਂ ਬੋਲ ਦੂੰਗੀ। ਤੇ ਇੰਨੀ ਕੁ ਜ਼ਿਆਦਾ ਵਧੀਆ ਨਾਲ ਦੇ ਸਟੱਫ ਦੀ ਹੋਈ, ਬਿਲਕੁਲ ਲਾਈਟ weight ਹੈ, ਨਾ ਤਾਂ ਇਹਨਾਂ ਤੇ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ, ਬਟ ਇੰਨਾ ਕੁ ਜ਼ਿਆਦਾ ਸੌਫਟ ਤੇ ਫਾਈਨ ਫੈਬਰਿਕ ਹੈਗਾ ਟਿਸਟਾ ਬ੍ਰਾਂਡ ਦਾ। ਬਿਲਕੁਲ ਮੈਂ ਕਹਿ ਨਹੀਂ ਸਕਦੀ ਵੀ ਇੰਨਾ ਕੁ ਵਧੀਆ ਫੈਬਰਿਕ ਹੈਗਾ ਗਾ ਇਹ। ਰਿਪੀਟ ਕਰੋਗੇ, ਬਸ ਟਰਸਟੇਬਲ ਹੈ, ਇੱਕ ਵਾਰ ਟਰਸਟ ਕਰਕੇ ਮੰਗਵਾ ਲਿਓ। ਇਹ ਸਟੱਫ ਦਾ ਮੈਂ ਇੰਨਾ ਕੁ ਕਹਿੰਦੀ ਹਾਂ ਕਿ ਤੁਸੀਂ ਦੁਬਾਰਾ ਮੰਗਵਾਓਗੇ। ਦੇਖੋ ਜੀ ਕਲਰ ਇਹਦੇ ਵਿੱਚ ਆਪਾਂ ਤਿੰਨ ਚਾਰ ਵਾਰ ਰਿਪੀਟ ਕਰ ਚੁੱਕੇ ਆਂਗੇ, ਇਹ ਤਿੰਨ ਚਾਰ ਵਾਰ ਰਿਪੀਟ ਕਰ ਚੁੱਕੇ ਹੁਣ ਤੋਂ ਪਹਿਲਾਂ ਇਹ, ਕਿਉਂਕਿ ਇਹ ਹੁਣ ਦੇ ਮੌਸਮ ਤੋਂ ਪੈਣ ਲੱਗ ਜੂਗਾ, ਇਹ ਅੱਗੇ ਤੱਕ ਪਊਗਾ ਜੀ, ਮਾਰਚ ਅਪ੍ਰੈਲ ਤੱਕ, ਅਪ੍ਰੈਲ ਤੱਕ ਜਾਊਗਾ। ਇਹਦੇ ਵਿੱਚ ਕਲਰ ਚੈਰੀ ਸ਼ੇਡ 'ਚ ਹੈਗੇ ਨੇਗੇ ਤੇ ਰੈੱਡ ਦੇ ਵਿੱਚ ਹੈਗੇਗਾ ਆਪਣੇ ਕੋਲ, ਤੇ ਇੱਕ ਇਹਦੇ ਵਿੱਚ ਬਲੂ ਸ਼ੇਡ 'ਚ ਹੈਗੇ ਨੇ, ਬਲੂ ਸ਼ੇਡ 'ਚ ਵੀ ਹੈਗੇ ਨੇਗੇ, ਉਹ ਦੁਪੱਟੇ ਡਾਈ ਹੋਣੇ ਗਏ ਨੇਗੇ, ਕੁਛ ਕੁ ਆਪਣੇ ਕੋਲ ਹੈਗੇ ਵੀ ਨੇ। ਤੇ ਹੋਰ ਕਲਰ ਵੀ ਲੈ ਕੇ ਆਏ ਆ ਆਪਾਂ, ਹੋਰ ਕਲਰ ਲੈ ਕੇ ਆਏ ਆ, ਬਹੁਤ ਪਿਆਰੇ ਜਿਹੇ ਕਲਰ ਨੇਗੇ। ਤੇ ਦੇਖੋ ਬਹੁਤ ਸੋਹਣਾ ਬਲੂਇਸ਼ ਜਿਹਾ ਸ਼ੇਡ ਹੈਗਾ ਇਹ, ਬਲੂ ਤੋਂ ਗ੍ਰੀਨਿਸ਼, ਬਲੂਇਸ਼ ਗ੍ਰੀਨ ਜਿਹਾ ਟੋਨ ਦੇ ਰਿਹਾ ਹੈਗਾ ਇਹ। ਬਹੁਤ ਪਿਆਰਾ ਕਲਰ ਹੈਗਾ, ਬਹੁਤ ਸੋਹਣੀ ਬਾਟਮ ਹੈ। ਇਹਨਾਂ ਨੂੰ ਹੋਰ ਵੀ ਜ਼ਿਆਦਾ ਤੁਸੀਂ ਵਧੀਆ ਬਣਾਉਣ ਵਾਸਤੇ ਇਹਨਾਂ ਦੀ ਬਾਟਮ ਤੇ ਐਮਬੋਡਰੀ ਕਰਵਾ ਲਿਓ, ਪੈਚ ਵਰਕ ਕਰਵਾ ਲਓ। ਇੰਨੇ ਕੁ ਜ਼ਿਆਦਾ ਸੋਹਣੇ ਸੂਟ ਰਹਿਣ ਵਾਲੇ ਨੇਗੇ ਇਹ, ਬਹੁਤ ਜ਼ਿਆਦਾ ਵਧੀਆ। ਤੇ ਨੈਕਸਟ ਆ ਗਿਆ ਜੀ ਇਹ ਵਾਲਾ ਸ਼ੇਡ, ਬਹੁਤ ਪਿਆਰਾ ਸ਼ੇਡ ਹੈਗਾ।
ਪਿੰਕ ਰਾਣੀ ਸ਼ੇਡ ਹੈਗਾ, ਬਹੁਤ ਪ੍ਰੋਪਰ ਰਾਣੀ ਸ਼ੇਡ ਹੈਗਾ। ਤੇ ਇੱਕ ਰੈੱਡ ਦੇ ਵਿੱਚ ਆ ਗਿਆ ਜੀ, ਇਹਦੇ ਵਿੱਚ ਰੈੱਡ ਦੇ ਵਿੱਚ ਆ ਗਿਆ, ਮੈਰੂਨ ਰੈੱਡ ਜਿਹਾ, ਬਹੁਤ ਪਿਆਰਾ ਸ਼ੇਡ ਹੈ ਜੀ ਇਹ ਵੀ। ਤੇ ਲਓ ਜੀ, ਇਹਦੀ ਬਾਟਮ ਰਹੂਗੀ। ਇੱਕ ਬ੍ਰਿੰਜਲ ਸ਼ੇਡ ਹੈਗਾ, ਇੱਕ ਪਰਪਲ ਆਪਣਾ ਅਲੱਗ ਹੁੰਦਾ, ਬਟ ਇਹ ਬ੍ਰਿੰਜਲ ਸ਼ੇਡ ਹੈਗਾ, ਬਹੁਤ ਪਿਆਰਾ ਸ਼ੇਡ ਹੈ ਇਹ ਵੀ। ਸ਼ੇਡ ਨਾ ਸਾਰੇ ਬਹੁਤ ਸੋਹਣੇ ਨੇਗੇ। ਸਟੱਫ ਤਾਂ ਦੇਖੋ ਜੀ ਬਹੁਤ ਹੀ ਜ਼ਿਆਦਾ ਬੈਟਰ ਹੈਗਾ ਇਹ, ਬਹੁਤ ਬੈਟਰ ਟੂ ਬੈਟਰ ਹੈਗਾ। ਮਤਲਬ ਜੇ ਆਪਾਂ ਇੱਕ ਸੌ ਇੱਕ ਪਰਸੈਂਟ ਦੀ ਗਰੰਟੀ ਹੈ ਸਟੱਫ ਦੀ, ਇੰਨਾ ਕੁ ਜ਼ਿਆਦਾ ਵਧੀਆ ਸਟੱਫ ਹੈ ਕਿ ਤੁਹਾਨੂੰ ਪਸੰਦ ਆਊਗਾ। ਇੱਕ ਸੌ ਇੱਕ ਪਰਸੈਂਟ, ਸੌ ਪਰਸੈਂਟ ਤੋਂ ਵੀ ਵੱਧ ਕੇ ਗਰੰਟੀ ਦੇ ਰਹੀ ਹਾਂ ਮੈਂ ਵੀ ਤੁਹਾਨੂੰ ਇਹ ਸਟੱਫ ਪਸੰਦ ਆਊਗਾ, ਇੰਨਾ ਕੁ ਜ਼ਿਆਦਾ ਹੈ। ਬਟ ਦੇਖੋ ਫੋਨ ਦੇ ਵਿੱਚ ਆਪਾਂ ਸਿਰਫ ਦੱਸ ਹੀ ਸਕਦੇ ਹੁੰਦੇ ਆਂਗੇ, ਤੇ ਬਾਕੀ ਇਹ ਤਾਂ ਤੁਸੀਂ ਲੈ ਕੇ ਹੀ ਤੁਹਾਨੂੰ ਪਤਾ ਚੱਲੂਗਾ ਵੀ ਕੀ ਚੀਜ਼ ਹੈ। ਰਸਟ ਕਲਰ ਆ ਗਿਆ, ਬਹੁਤ ਪਿਆਰੇ ਜਿਹੇ ਸ਼ੇਡ ਨੇਗੇ ਇਹ, ਬਹੁਤ ਸੋਹਣੇ। ਤੇ ਆਪਾਂ ਜਿਵੇਂ ਜਿਵੇਂ ਤੁਹਾਡਾ ਪਿਆਰ ਮਿਲ ਰਿਹਾ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਬੋਲ ਚੁੱਕੀ ਹਾਂ ਕਿ ਉਵੇਂ ਉਵੇਂ ਆਪਾਂ ਸਟੱਫ ਜ਼ਿਆਦਾ ਚੱਕ ਰਹੇ ਆਂਗੇ। ਟਿਸਟਾ ਵਾਲਿਆਂ ਦਾ ਇਸ ਵਾਰ ਆਪਾਂ ਬਹੁਤ ਜ਼ਿਆਦਾ ਉਹਨਾਂ ਦੀ ਮਿੱਲ 'ਚੋਂ ਆਪਾਂ ਮਾਲ ਚੱਕ ਰਹੇ ਹਾਂ, ਸਿੰਥੈਟਿਕ 'ਚ ਵੀ, ਇਹਦੇ ਵਿੱਚ ਵਿੰਟਰ ਵਾਲਾ ਸਟੱਫ ਵੀ, ਪ੍ਰਿੰਟਡ ਸੂਟ ਆਪਣੇ ਉਹਨਾਂ ਦੇ ਔਰਗੈਂਜ਼ਾ ਦੇ, ਟਿਸਟਾ ਦੇ। ਆਪਾਂ ਇੰਨੇ ਕੁ ਜ਼ਿਆਦਾ ਔਰਗੈਂਜ਼ਾ ਆ ਰਹੇ ਆ ਆਪਣੇ ਕੋਲੇ, ਕਰੇਪ 'ਚ ਆ ਰਹੇ ਨੇਗੇ, ਕਿਉਂ ਕਾਫੀ ਸਾਰਿਆਂ ਦੀ ਤਾਂ ਵੀਡੀਓ ਰੋਜ਼ ਅਪਲੋਡ ਨਹੀਂ ਕਰ ਪਾਉਂਦੇ ਹੈਗੇ ਆਪਾਂ। ਬਹੁਤ ਜ਼ਿਆਦਾ ਇਹਨਾਂ ਦੇ ਆਪਾਂ ਇਸ ਕਰਕੇ ਆਪਾਂ ਨੂੰ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਆਪਾਂ ਨੂੰ ਇਹ ਮਿਲ ਰਿਹਾ ਹੈਗਾ। ਹੁਣ ਫੈਬਰਿਕ ਆਪਾਂ ਨੇ ਪਹਿਲਾਂ ਇਹਨਾਂ ਦਾ ਜਿਹੜਾ ਰੇਟ ਸੀਗਾ ਸਤਾਰਾਂ ਸੌ ਰੁਪਏ ਸੀਗਾ, ਸ਼ਿਪਿੰਗ ਐਕਸਟਰਾ ਸੀ, ਬਟ ਹੁਣ ਇਹਨਾਂ ਦਾ ਰੇਟ ਹੈ ਪੰਦਰਾਂ ਸੌ ਰੁਪਏ। ਪੰਦਰਾਂ ਸੌ ਰੁਪਏ ਦਾ ਇਹ ਸੂਟ ਰਹੂਗਾ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਤੇ ਪੰਦਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਦੁਪੱਟਾ ਇਹਨਾਂ ਦੇ ਨਾਲ ਟਾਈ ਡਾਈ ਹੋ ਕੇ ਜਾ ਰਹੇ ਨੇਗੇ, ਬਹੁਤ ਜ਼ਿਆਦਾ ਪਿਆਰੇ ਨੇ। ਮੈਂ ਤੁਹਾਨੂੰ ਦਿਖਾ ਵੀ ਦੇਵਾਂਗੀ ਜਿਹੜੇ ਦੁਪੱਟੇ ਆਪਣੇ ਗਏ ਹੋਏ ਨੇ ਕੱਲ੍ਹ ਨੂੰ, ਇੰਨੇ ਕੁ ਜ਼ਿਆਦਾ ਸੋਹਣੇ। ਜੇ ਤੁਸੀਂ ਦੁਪੱਟੇ ਟਾਈ ਡਾਈ ਕਰਵਾਉਣੇ ਨੇ, ਸਿੰਗਲ ਕਲਰ ਦਾ ਕਰਵਾਉਣਾ ਜਾਂ ਵਾਈਟ ਨਾਲ ਮੰਗਵਾਉਣਾ ਤਾਂ ਤੁਸੀਂ ਮੰਗਵਾ ਸਕਦੇ ਹੋ, ਜੇ ਸਟਿਚਿੰਗ ਕਰਵਾ ਕੇ ਮੰਗਵਾਉਣਾ ਤਾਂ ਵੀ। ਪਰ ਇੱਕ ਸੌ ਇੱਕ ਪਰਸੈਂਟ ਗਰੰਟੀ ਵਾਲਾ ਜਿਹੜਾ ਸਟੱਫ ਹੈਗਾ ਇਹ ਟਿਸਟਾ ਬ੍ਰਾਂਡ ਦਾ, ਤੇ ਬਹੁਤ ਜ਼ਿਆਦਾ ਇਹ ਨਹੀਂ ਹੈਗਾ ਵੀ ਇਹ ਬਹੁਤ ਜ਼ਿਆਦਾ ਉਹ ਹੈਗਾ ਅੱਗੇ, ਇਹ ਹੁਣੀ ਪੈਣ ਵਾਲਾ ਸਟੱਫ ਹੈਗਾ, ਹੁਣ ਤੋਂ ਲੱਗ ਜਾਓਗੇ ਪਾਣ, ਪੂਰੀ ਸਰਦੀ ਪਾਉਂਗੇ, ਅੱਗੇ ਮਾਰਚ ਅਪ੍ਰੈਲ ਤੱਕ ਪਾਉਂਗੇ। ਇਹ ਇੰਨਾ ਕੁ ਵਧੀਆ ਸਟੱਫ ਹੈਗਾ। ਤੇ ਆਪਣਾ ਨੰਬਰ ਹੈ nine two five three one one five zero three six. ਤੇ ਇੱਕ ਹੋਰ ਬੋਲ ਰਹੇ ਹੈਗੇ ਬੱਚੇ, ਆਪਣੇ ਕੋਲੇ ਬੇਟੇ ਦਾ ਫਰੈਂਡ ਹੈਗਾ, ਤੇ ਉਹ ਕਹਿੰਦਾ ਜੀ ਮੇਰਾ ਨਾਮ ਰੋਜ਼ ਮੈਨੂੰ ਕਹੂਗਾ, ਆਂਟੀ ਤੁਸੀਂ ਮੇਰਾ ਨਾਮ ਨਾ ਉਹਦੇ 'ਚ ਵੀਡੀਓ 'ਚ ਬੋਲ ਦਿਓ। ਤੇ ਮੈਂ ਥੋੜ੍ਹਾ ਇਹਨਾਂ ਨੂੰ ਉਹ ਕਰ ਦਿੰਦੀ ਸੀਗੀ, ਕਹਿੰਦੇ ਅਸੀਂ ਵੀ ਚੈਨਲ ਉਹ ਬਣਾਉਂਦੇ, ਵੀਡੀਓ ਬਣਾਉਂਦੇ, ਹਾਂ ਵੀਡੀਓ ਬਣਾਉਂਦੇ ਹੈਗੇ ਅਸੀਂ। ਗੁਰ ਬੋਲੋ, ਨਾਮ ਬੋਲੋ, ਬੋਲ ਦਿਓ ਉੱਚੀ ਬੋਲ।
Harnoor underscore vlogs seven.
ਅੱਛਾ, ਹਰਨੂਰ ਅੰਡਰਸਕੋਰ ਬਲੌਗਸ ਸੈਵਨ, ਇਹ ਇਹਨਾਂ ਦੀ I D ਹੈ। ਬੱਚਿਆਂ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਤੇ ਇੱਥੇ ਜਾ ਕੇ ਤੁਸੀਂ ਸਬਸਕ੍ਰਾਈਬ ਕਰ ਲਿਓ ਬੱਚਿਆਂ ਨੂੰ, ਇਹਨਾਂ ਨੂੰ ਐਪਰੀਸ਼ੀਏਟ ਮਿਲ ਜੂਗਾ। ਬੱਚੇ ਬਲੌਗ ਬਣਾਉਂਦੇ ਨੇ, ਤੇ ਇੱਥੇ ਜਾ ਕੇ ਤੁਸੀਂ ਇਹਨਾਂ ਨੂੰ ਜ਼ਰੂਰ ਉਹ ਕਰਿਓ, ਵੱਧ ਤੋਂ ਵੱਧ ਤੇ ਸ਼ੇਅਰ ਕਰਿਓ।
ਤੇ ਬੱਚੇ ਮੈਨੂੰ ਡੇਲੀ ਕਹਿੰਦੇ ਸੀ, ਆਂਟੀ ਤੁਸੀਂ ਸਾਡਾ ਨਾਮ ਨਹੀਂ ਬੋਲ ਰਹੇ, ਆਂਟੀ ਤੁਸੀਂ ਸਾਡਾ ਨਾਮ ਬੋਲ ਦਿਓ, ਇੰਸਟਾ ਤੇ ਵੀ ਬੋਲਦਾ, ਇੱਧਰ ਵੀ ਬੋਲਦਾ। ਮੈਂ ਇਗਨੋਰ ਮਾਰ ਦਿੰਦੀ ਸੀ, ਮੈਂ ਕਿਹਾ ਛੋਟੇ ਨੇਗੇ ਬੱਚੇ ਨੇ ਇਹ, ਹੈ ਨਾ, ਇਹਨਾਂ ਨੂੰ ਕੀ ਪਤਾ ਹੈਗਾ। ਬਟ ਇਹ ਕਹਿੰਦੇ ਸਾਡਾ ਨਾਮ ਜ਼ਰੂਰ ਬੋਲਿਓ, ਮੇਰੇ ਕੋਲ ਹੀ ਖੜੇ ਨੇਗੇ, ਜਦੋਂ ਤੁਸੀਂ ਵੀਡੀਓ ਪਾਓਗੇ ਅਸੀਂ ਬੁਲਾ ਕੇ ਜਾਵਾਂਗੇ। ਲਓ ਜੀ, ਮੈਂ ਬੋਲਤਾ ਇਹਨਾਂ ਦਾ ਨਾਮ, ਸਬਸਕ੍ਰਾਈਬ ਕਰ ਲਿਓ ਬੱਚਿਆਂ ਨੂੰ। ਲਓ ਜੀ, ਇਹ ਕਲਰ ਮੈਂ ਤੁਹਾਨੂੰ ਦਿਖਾਈ ਦਿੱਤੇ ਨੇ, ਰਿਪੀਟ ਕਰ ਦਿੰਦੀ ਹਾਂ, ਰਸਟ ਕਲਰ ਹੈ ਤੇ ਪੰਦਰਾਂ ਸੌ ਰੁਪਏ ਦਾ ਸੂਟ ਰਹੂਗਾ ਜੀ। ਬ੍ਰਿੰਜਲ ਸ਼ੇਡ ਹੈਗਾ। ਬਹੁਤ ਸੋਹਣੇ ਇਹਨਾਂ ਦੇ ਸੂਟ ਸਟਿਚਿੰਗ ਹੋ ਕੇ ਵੀ ਪਹਿਲਾਂ ਤੁਸੀਂ ਨੇ ਦੇਖੇ ਨੇਗੇ, ਬਟ ਹੋਰ ਵੀ ਹੋਣੇ ਗਏ ਹੋਏ ਨੇ ਇਹਨਾਂ ਦੇ ਵਿੱਚੋਂ ਕਾਫੀ ਕੁਆਂਟੀਟੀ ਦੇ ਵਿੱਚ। ਇਹਨਾਂ ਦੇ ਵਿੱਚ ਕੁਛ ਕੁ ਤਾਂ ਆਪਾਂ ਨੇ ਵੀਡੀਓ ਤੋਂ ਬਿਨਾਂ ਹੀ ਆਪਾਂ ਦਾ ਸੇਲ ਹੋ ਗਏ ਤੇ ਕਾਫੀ ਕਲਰ ਇਹਨਾਂ ਦੇ ਵਿੱਚ ਹੋਰ ਵੀ ਆਪਾਂ ਨਵੇਂ ਨਵੇਂ ਲੈ ਕੇ ਆਏ ਸੀਗੇ ਤੇ ਆਉਂਦੇ ਵੀ ਰਹਿਣਗੇ। ਬਾਕੀ ਸਟਿਚਿੰਗ ਵਾਲੇ ਤੁਹਾਨੂੰ ਮੈਂ ਦਿਖਾਉਂਦੀ ਰਵਾਂਗੀ। ਤੇ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਇਹ ਸਟੱਫ ਚੱਲ ਰਿਹਾ, ਇਹ ਪ੍ਰਿੰਟ ਦਾ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈਗਾ ਹੀ ਹੈ। ਤੇ ਪੰਦਰਾਂ ਸੌ ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਐਕਸਟਰਾ ਰਹੂਗੀ। Nine two five three one one five zero three six. Thank you ਜੀ।